ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਸੀਐਮ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਅਤੇ ਐਸਐਸਪੀ ਰੂਪਨਗਰ ਦੇ ਸਖਤ ਹੁਕਮਾਂ ਮੁਤਾਬਕ ਨੰਗਲ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧ ਵਿੱਚ ਨੰਗਲ ਥਾਣਾ ਇੰਸਪੈਕਟਰ ਰਾਹੁਲ ਸ਼ਰਮਾ ਨੇ ਜਾਣਕਾਰੀ ਦਿੰਦੇ ਹੋਇਆਂ ਕੀ ਕਿਹਾ, ਸੁਣੋ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ ਵਿੱਚ।
ਇੱਕ ਐਫ ਆਈ ਆਰ ਨੰਬਰ ਪਚਾਨਵੇਂ ਮਿਤੀ ਤਿੰਨ ਅੱਠ ਚੌਵੀ ਨੂੰ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ ਰਜਿਸਟਰਡ ਹੋਈ ਸੀ। ਇਹਦਾ ਜਿਹੜਾ ਪਹਿਲੀ ਜਿਹੜੀ ਅ, ਕਾਰਵਾਈ ਕਰਦੇ ਹੋਏ ਜੋਗਨਾਥ ਜੀ, ਜਿਹੜੇ ਨਿਆ ਨੰਗਲ ਚੌਂਕੀਦਾਰ ਲੱਗੇ ਐਸਆਈ, ਉਹਨੇ ਇੱਕ ਬੰਦੇ ਨੂੰ ਦੇਖਿਆ ਤੇ ਉਹਨੇ ਜਿਹੜਾ ਹੱਥ ਆਪਣੇ ਖੱਬੇ ਹੱਥ ਵਿੱਚੋਂ ਜਿਹੜਾ ਇੱਕ ਨਸ਼ੀਲਾ ਪਦਾਰਥ ਥੱਲੇ ਸੁੱਟਿਆ ਪੈਕੇਟ, ਤੇ ਉਸ ਤੋਂ ਬਾਅਦ ਉਹਨੇ ਸਮਰੱਥ ਅਧਿਕਾਰੀ ਐਸਆਈ ਰਜਿੰਦਰ ਸਿੰਘ ਨੂੰ ਮੌਕੇ ਤੇ ਭੇਜਿਆ ਤੇ ਅੱਗੇ ਉਹਦੇ ਕੋਲੋਂ ਦਸ ਗ੍ਰਾਮ ਦੀ ਜਿਹੜੀ ਇਹ ਰਿਕਵਰੀ ਹੋਈ ਹੈ ਜੀ ਨਸ਼ੀਲੇ ਪਦਾਰਥ ਦੀ। ਤੇ ਜਿਹੜਾ ਇਹਦਾ ਨਾਮ ਹੈ ਦੋਸ਼ੀ ਦਾ, ਇਹਦਾ ਨਾਮ ਹੈਗਾ ਅਰਜਨ ਸਿੰਘ, ਪੁੱਤਰ ਸਤੀਸ਼ ਕੁਮਾਰ, ਵਾਸੀ ਹਾਊਸ ਨੰਬਰ ਇਕਿਆਸੀ, ਰਾਜਨਗਰ। ਇਸ ਤੇ ਪਹਿਲਾਂ ਵੀ ਇੱਕ ਜਿਹੜੀ ਐਫ ਆਈ ਆਰ ਹੈ ਇੱਕ ਸੌ ਚਾਲੀ ਬਟਾ ਤੇਈ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਸੱਤ, ਤਿੰਨ ਸੌ ਚੌਵੀ, ਪੰਜ ਸੌ ਛੇ, ਚਾਰ ਸੌ ਸਤਾਈ, ਇੱਕ ਸੌ ਅਠਤਾਲੀ ਉਣੰਜਾ ਤੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ, ਇੱਕ ਮਰਡਰ ਹੋਇਆ ਸੀ, ਉਹਦੇ ਵਿੱਚ ਇਹ ਨੋਮੀਨੇਟ ਕੀਤਾ ਗਿਆ ਸੀ। ਇਹਦੀ ਜਿਹੜੀ ਨੋਮੀਨੇਸ਼ਨ ਕੀਤੀ ਗਈ ਸੀ, ਨੋਮੀਨੇਟ ਇਹ ਕੀਤਾ ਸੀ ਅਠਾਰਾਂ ਨੌ ਦੋ ਹਜ਼ਾਰ ਤੇਈ ਨੂੰ।
ਡਿਟੇਲ ਦੱਸ ਦਿਓ ਕਿਹੜਾ ਮਰਡਰ ਕਿੱਥੇ ਹੋਇਆ?
ਇਹ ਗੋਲਣੀ ਪਿੰਡ 'ਚ ਹੋਇਆ ਸੀ ਜੀ ਮਰਡਰ ਹੈ ਨਾ, ਤੇ ਇਹ 'ਚ ਕਾਕਾ ਭੁਲਾਣ ਵਾਲੇ ਮੁੱਖ ਦੋਸ਼ੀ ਅੱਠ ਦਸ ਦੋਸ਼ੀ ਸੀ। ਇਹਨਾਂ ਚੋਂ ਮਤਲਬ ਸੱਤ ਦੋਸ਼ੀ ਅਰੈਸਟਡ ਨੇ, ਤਿੰਨ ਪੈਂਡਿੰਗ ਸੀ। ਉਹਨਾਂ ਚੋਂ ਇੱਕ ਤਾਂ ਇਹ ਨੋਮੀਨੇਟਡ ਇੱਕ ਸੀ, ਇਹ ਅਰੈਸਟ ਕਰ ਲਿਆ।
ਇਹਦੀ ਅਰੈਸਟ ਪਾਤੀ ਜੀ।
ਇਹ ਕੋਰਟ ਪੇਸ਼ ਕਰਤਾ ਜੀ?
ਇਹਦੀ ਐਨਡੀਪੀਐਸ ਦਾ ਪਾ ਦਿੱਤੀ ਜੀ ਅਰੈਸਟ। ਇਹਦੇ ਵਿੱਚ ਆਪਾਂ ਹੁਣ ਕਾਰਵਾਈ ਅੱਗੇ ਕਰ ਰਹੇ ਹਾਂ ਆਪਣੇ ਥਾਣੇ ਵਿੱਚ ਆਪਾਂ।
ਜਿਹੜਾ ਐਨਡੀਪੀਐਸ ਦਾ ਤੁਸੀਂ ਮਾਮਲਾ ਦੱਸਿਆ, ਇਹ ਕਿੱਥੇ ਨਾਕਾ ਸੀ, ਕਿੱਥੋਂ ਫੜਿਆ, ਇਹਦੇ ਕੋਲ ਕਿਆ ਸੀ?
ਇਹ ਐਸ ਐਸ ਬੀ ਆਈ ਬੈਂਕ ਦੇ ਨਿਆ ਨੰਗਲ ਦੇ ਪਿੱਛੇ ਇੱਕ ਰਸਤਾ ਜੀ, ਉੱਥੇ ਇਹ ਜਾ ਰਿਹਾ ਸੀ। ਇਹ ਪੁਲਿਸ ਪੈਦਲ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਿਆ ਤੇ ਇਹਨੇ ਆਪਣੀ ਖੱਬੀ ਜੇਬ ਵਿੱਚੋਂ ਜਿਹੜਾ ਪਦਾਰਥ।
ਪੈਦਲ? ਦਿਨ ਚ ਰਾਤ ਨੂੰ?
ਰਾਤ ਨੂੰ, ਰਾਤ ਦੀ ਗੱਲ ਹੈ, ਸਾਢੇ ਨੌ ਕੁ ਵਜੇ ਦੀ।
ਕੋਰਟ ਪੇਸ਼ ਕਰਤਾ ਸਰ?
ਇਹ ਕੋਰਟ ਕੋਰਟ 'ਚ ਪੇਸ਼ ਕਰਤਾ, ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਅੱਗੇ ਆਪਾਂ ਜਿਹੜਾ ਉਹਦੇ ਵਿੱਚ ਇਹਦੀ ਅਰੈਸਟ ਵੀ ਪਾ ਲੈਣੀ ਹੈ।
ਠੀਕ। ਠੀਕ।